ਮੈਂ ਹਾਂ ਵਿਪਨ ਉਕਾੜਾ ਤੇ ਤੁਸੀਂ ਦੇਖ ਰਹੇ ਹੋ ਫਾਸਟ ਵੇ ਦੇ ਉੱਪਰ। ਤੁਹਾਨੂੰ ਮੈਂ ਜਿਹੜੀਆਂ ਤਸਵੀਰਾਂ ਦਿਖਾ ਰਿਹਾ ਹੈਗਾ, ਉਹ ਹੈਗੀਆਂ ਮੋਗਾ ਜ਼ਿਲ੍ਹਾ ਦੇ ਪਿੰਡ ਚਿੜਕ ਦੀਆਂ, ਜਿਹੜਾ ਕਿ ਕੱਲ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਜਿਹੜਾ ਹੈਗਾ ਨਤੀਜੇ ਅ, ਘੋਸ਼ਿਤ ਕੀਤੇ ਗਏ ਨੇ ਅੱਠਵੀਂ ਬੋਰਡ ਤੇ ਬਾਰ੍ਹਵੀਂ ਬੋਰਡ ਦੇ। ਉੱਥੇ ਜੇ ਮੈਂ ਗੱਲ ਕਰਾਂ ਅੱਠਵੀਂ ਬੋਰਡ ਦੀ, ਤੇ ਅੱਠਵੀਂ ਬੋਰਡ ਦੇ ਵਿੱਚੋਂ ਸਾਡੀ ਬਿਟੀਆ ਪਲਕ, ਜਿਹੜੀ ਪਲਕ ਹੈਗੀ ਹੈ, ਇਹਨੇ ਛੇ ਸੌ ਦੇ ਵਿੱਚੋਂ ਪੰਜ ਸੌ ਸਤਾਨਵੇਂ ਨੰਬਰ ਲੈ ਕੇ ਜਿਹੜਾ ਹੈਗਾ ਜਿੱਥੇ ਮੋਗੇ ਜ਼ਿਲ੍ਹੇ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈਗਾ, ਉੱਥੇ ਹੀ ਜਿਹੜਾ ਹੈਗਾ ਪੰਜਾਬ ਭਰ ਦੇ ਵਿੱਚ ਤੀਜੇ ਸਥਾਨ ਦੇ ਉੱਪਰ ਆਈ ਔਰ ਪਰਿਵਾਰ ਵੱਲੋਂ ਜਿਹੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਹੈਗੀਆਂ ਨੇ। ਟੀਚਰ ਵੀ ਘਰ ਪਹੁੰਚੇ ਨੇ ਵਧਾਈ ਦੇਣ ਵਾਸਤੇ, ਉਹ ਆਸ ਪੜੋਸ ਵਾਲੇ ਲੋਕ ਵੀ ਜਿਹੜੇ ਸਾਰੇ ਇੱਥੇ ਪਹੁੰਚ ਰਹੇ ਨੇ, ਵਧਾਈਆਂ ਦੇ ਰਹੇ ਨੇ ਪਲਕ ਨੂੰ ਤੇ ਪਲਕ ਦੀ ਮੰਮੀ ਪਾਪਾ ਨੂੰ। ਤੇ ਸੋ ਤੁਹਾਨੂੰ ਮੈਂ ਪਹਿਲਾਂ ਤਸਵੀਰਾਂ ਦਿਖਾ ਰਿਹਾ ਹੈਗਾ। ਤਸਵੀਰਾਂ ਦੇਖ ਰਹੇ ਸੀ ਆਪਾਂ ਚਿੜਕ ਪਿੰਡ ਦੇ ਵਿੱਚ ਪਲਕ ਦੇ ਘਰ ਦੀਆਂ। ਪਲਕ ਪਲਕ ਦਾ ਅੱਜ ਨਾਮ ਜਿਹੜਾ ਹੈਗਾ ਪੂਰੇ ਪੰਜਾਬ ਦੇ ਵਿੱਚ ਲਿਆ ਜਾ ਰਿਹਾ, ਕਿਉਂਕਿ ਪਲਕ ਨੇ ਪੰਜਾਬ ਦੇ ਵਿੱਚ ਅੱਠਵੀਂ ਮਿਡਲ ਦੀ ਕਲਾਸ ਦੇ ਵਿੱਚੋਂ ਜਿਹੜਾ ਤੀਜਾ ਸਥਾਨ ਹਾਸਲ ਕੀਤਾ ਹੈਗਾ। ਅ, ਸਕੂਲ ਦੇ ਟੀਚਰ ਬੈਠੇ ਨੇ ਸਾਰੇ, ਸਾਰਾ ਸਟਾਫ ਸਕੂਲ ਦਾ ਬੈਠਾ ਹੈਗਾ। ਅ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਸਟਾਫ ਦੇ ਨਾਲ, ਕਿਉਂਕਿ ਸਟਾਫ ਵੱਲੋਂ ਜਿਹੜੀ ਕੋਸ਼ਿਸ਼ ਕੀਤੀ ਗਈ ਸੀ ਬੱਚੀ ਨੂੰ ਪੜ੍ਹਾਉਣ ਦੀ। ਅ, ਸਰ, ਅ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸੁਖਦੀਪ ਸਿੰਘ ਜੀ, ਵਾਈਸ ਪ੍ਰਿੰਸੀਪਲ, ਸ਼ਹੀਦ ਬਾਬਾ ਖੁਸ਼ਹਾਲ ਸਿੰਘ ਸੀਨੀਅਰ ਸੈਕੰਡਰੀ ਸਕੂਲ। ਸੋ ਸਾਨੂੰ ਬਹੁਤ ਖੁਸ਼ੀ ਹੋਈ, ਸਾਡੀ ਬੇਟੀ ਪਲਕ ਸਿੰਗਲਾ ਨੇ ਸਾਡਾ ਪਿੰਡ ਦਾ, ਸਾਡੇ ਸਕੂਲ ਦਾ ਨਾਂ ਰੋਸ਼ਨ ਕੀਤਾ। ਮੈਂ ਸਮੂਹ ਸਟਾਫ ਵੱਲੋਂ ਅਤੇ ਪ੍ਰਬੰਧਕ ਕਮੇਟੀ ਵੱਲੋਂ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਾਨੂੰ ਉਮੀਦ ਆ ਅੱਗੇ ਵੀ ਇਹ ਸਾਡਾ ਨਾਂ ਇਸੇ ਤਰ੍ਹਾਂ ਰੋਸ਼ਨ ਕਰੂਗੀ।
ਅ, ਪਿੰਡ ਦੇ ਵਿੱਚ ਗੱਲ ਇੱਕ ਸੁਣਨ ਨੂੰ ਮਿਲ ਰਹੀ ਹੈਗੀ ਹੈ ਕਿ ਚਿੜਕ ਪਿੰਡ ਦੀ ਪਹਿਲੀ ਬੱਚੀ ਹੈ ਜਿਹੜੀ ਪੰਜਾਬ ਲੈਵਲ ਤੇ ਗਈ ਹੈ।
ਨਹੀਂ, ਐਸੀ ਗੱਲ ਨਹੀਂ ਜੀ, ਪਹਿ- ਪਹਿਲਾਂ ਵੀ ਸਾਡੇ ਬੱਚੇ ਮੋਗੇ ਜ਼ਿਲ੍ਹੇ 'ਚੋਂ ਪਹਿਲੇ ਨੰਬਰ 'ਤੇ ਆਉਂਦੇ ਰਹੇ ਆ। ਇਸ ਵਾਰ ਸਾਡੇ ਦੋ ਪ੍ਰਾਪਤੀਆਂ, ਮੋਗੇ ਜ਼ਿਲ੍ਹੇ 'ਚੋਂ ਦੋ ਬੱਚੇ ਜਾਣੀ ਫਸਟ ਅਤੇ ਸੈਕਿੰਡ ਪੋਜੀਸ਼ਨਾਂ ਜਿਹੜੀਆਂ ਹਾਸਲ ਕੀਤੀਆਂ।
ਪੰਜਾਬ ਦੀ ਜੇ ਗੱਲ ਕਰੀਏ ਤਾਂ ਜੀ?
ਇਹ ਪ- ਪੰਜਾਬ ਦੇ ਵਿੱਚੋਂ ਇਹ ਤੀਜਾ ਰੈਂਕ ਹੈ ਇਹਦਾ ਜੀ, ਤੀਜਾ ਤੇ ਚੌਥਾ ਸਾਡੇ ਕੋਲੇ ਜੀ।
ਅ, ਤੀਜਾ ਔਰ ਦੂਜਾ- ਚੌਥਾ।
ਚੌਥਾ ਰੈਂਕ, ਹਾਂਜੀ। ਇਹ ਰੈਂਕ ਇਉਂ ਹੁੰਦਾ ਜੀ, ਇਹ ਨੰਬਰਾਂ ਦੇ ਹਿਸਾਬ ਨਾਲ ਹੁੰਦਾ ਇਹਨਾਂ ਦੇ।
ਮੈਂ ਸਮਝ ਗਿਆ, ਪਰ ਦੋਨੇ ਬੱਚੇ ਚਿੜਕ ਦੇ ਨੇ।
ਹਾਂਜੀ, ਹਾਂਜੀ। ਹਾਂ, ਮੋਗੇ ਜ਼ਿਲ੍ਹੇ 'ਚ ਚੜੈਕ ਦੇ ਪਹਿਲਾ ਤੇ ਸਹਿ ਦੂਜਾ ਜਿਹੜਾ ਨਾਂ ਇਹਨਾਂ ਨੇ ਨਾਂ।
ਬਿਲਕੁਲ ਜੀ, ਇਸ ਪਿੰਡ ਦੇ ਹੀ ਬੱਚੇ ਜਿਹੜੇ ਹੈਗੇ ਨੇ, ਦੇਖੋ ਅ, ਗੱਲ ਕਰਦੇ ਹੈਗੇ ਆ, ਕਹਿੰਦੇ ਨਾ ਕੁੜੀਆਂ ਕੁੜੀਆਂ ਹੁਣ ਬਹੁਤ ਅੱਗੇ ਵਧ ਰਹੀਆਂ ਨੇ। ਟੀਚਰ ਬੈਠੇ ਨੇ, ਗੱਲ ਕਰਦੇ ਇਹਨਾਂ ਦੇ ਨਾਲ। ਮੈਮ, ਤੁਹਾਡੇ ਸਕੂਲ ਦਾ ਨਾਮ ਤਾਂ ਪਹਿਲਾਂ ਹੀ ਬੜਾ ਚਰਚਾ ਦੇ ਵਿੱਚ ਸੀ, ਸੁਣਿਆ ਸੀ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਸੀਗੀ, ਤੇ ਅੱਜ ਕਿੱਦਾਂ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਹੀ ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬੱਚੀ 'ਤੇ ਮਾਣ ਆ, ਬਹੁਤ ਬਹੁਤ ਪਿਆਰ ਪਲਕ ਨੂੰ, ਜਿਹਨੇ ਸਕੂਲ ਦਾ ਨਾਂ ਰੋਸ਼ਨ ਕੀਤਾ। ਇੰਨੀ ਵਧੀਆ ਪ੍ਰਾਪਤੀ ਆ, ਸਾਰੇ ਅਸੀਂ ਬਹੁਤ ਖੁਸ਼ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਬੱਚਾ ਇਸੇ ਤਰ੍ਹਾਂ ਜਿਹੜੀ ਸਫਲਤਾ ਦੀਆਂ ਬੁਲੰਦੀਆਂ ਛੂੰਹਦਾ ਰਹੇ, ਸਾਡੇ ਸਕੂਲ ਦਾ, ਸ਼ਹੀਦ ਬਾਬਾ ਖੁਸ਼ਹਾਲ ਸਿੰਘ ਸੀਨੀਅਰ ਸੈਕੰਡਰੀ ਸਕੂਲ ਚੜਿੱਕ ਦਾ ਅਤੇ ਇਸ ਪਿੰਡ ਦਾ ਅਤੇ ਆਪਣੇ ਮਾਪਿਆਂ ਦਾ, ਇਲਾਕੇ ਦਾ ਨਾਮ ਰੋਸ਼ਨ ਕਰਦਾ ਰਹੇ। ਅਤੇ ਹਮੇਸ਼ਾ ਦੁਆਵਾਂ ਜਿਹੜੀਆਂ ਬੱਚੇ ਦੇ ਨਾਲ।
ਬਿਲਕੁਲ ਜੀ, ਬਿਲਕੁਲ। ਜਿੱਥੇ ਕਹਿੰਦੇ ਨਾ ਜੀ ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ ਨਹੀਂ, ਜੋ ਗੁਰੂ ਸਿੱਖਿਆ ਦਿੰਦਾ ਹੈਗਾ ਤੇ ਉਹ ਸਿੱਖਿਆ ਜਿਹੜੀ ਹੈਗੀ ਹੈ ਬਹੁਤ ਉੱਚੇ ਲੈਵਲ ਦੀ ਹੈ। ਮੈਨੇਜਮੈਂਟ ਕਮੇਟੀ ਦੇ ਮੈਂਬਰ ਹੈਗੇ ਨੇ, ਇਹਨਾਂ ਨਾਲ ਗੱਲ ਕਰਦੇ ਹੈਗੇ। ਸਰ, ਬਹੁਤ ਵਧੀਆ ਤੁਹਾਡੇ ਸਕੂਲ ਦੇ ਉਪਰਾਲੇ ਕੀਤੇ ਜਾ ਰਹੇ ਨੇ ਔਰ ਬੱਚੇ ਵੀ ਟੌਪਰ ਆ ਰਹੇ ਨੇ ਜੀ।
ਬੜੀ ਖੁਸ਼ੀ ਦੀ ਗੱਲ ਹੈ ਜੀ ਚੜਿੱਕ ਨਗਰ ਵਾਸਤੇ। ਸ਼ਹੀਦ ਬਾਬਾ ਖੁਸ਼ਹਾਲ ਸਿੰਘ ਜੀ ਇਸ ਨਗਰ ਵਿੱਚ ਸ਼ਹੀਦ ਹੋਏ ਆ, ਉਹਨਾਂ ਦੇ ਨਾਮ 'ਤੇ ਸਕੂਲ ਬਣਾਇਆ ਗਿਆ ਪਿੰਡ ਵੱਲੋਂ, ਅਤੇ ਮੈਂ ਤਾਂ ਵਧਾਈ ਦੇ ਸਕਦਾ ਇਸ ਪਲਕ ਸਿੰਗਲਾ ਨੂੰ ਅਤੇ ਉਹਦੇ ਮਾਪਿਆਂ ਨੂੰ, ਅਤੇ ਇਹ ਮਿਹਨਤ ਹੈ ਜਿਹੜੀ ਸਾਡੇ ਸਕੂਲ ਸਟਾਫ ਦੀ ਅਤੇ ਵਾਈਸ ਪ੍ਰਿੰਸੀਪਲ ਸਾਹਿਬ ਬੈਠੇ ਆ, ਇਹ ਸਾਰੇ ਸਟਾਫ ਨੂੰ ਵਧਾਈਆਂ ਮੇਰੇ ਵੱਲੋਂ ਬਹੁਤ ਬਹੁਤ, ਕਿਉਂਕਿ ਇਹਨਾਂ ਦੀ ਮਿਹਨਤ ਸਦਕਾ ਹੀ ਜਿਹੜੇ ਬੱਚੇ ਲੈ ਮੈਰਿਟ ਲਿਸਟ 'ਚ ਆਉਂਦੇ ਆ, ਅੱਗੇ ਵੀ ਆ ਰਹੇ ਆ, ਪਹਿਲਾਂ ਵੀ ਆ ਰਹੇ ਸੀ, ਐਂ ਕੋਈ ਗੱਲ ਨਹੀਂ ਐਸੀ ਵੀ ਇਹੀ ਬੱਚੀ ਆਈ ਆ। ਜਦੋਂ ਤੋਂ ਇਹ ਸਕੂਲ ਬਣਿਆ ਉਦੋਂ ਤੋਂ ਹੀ ਇਸ ਸਕੂਲ ਦੇ ਬੱਚੇ ਆ ਮੈਰਿਟ ਵਿੱਚ ਆ ਰਹੇ ਆ, ਅਤੇ ਅਸੀਂ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਾਂਗੇ ਵੀ ਇਸ ਪਰਿਵਾਰ ਨੂੰ ਅਤੇ ਸਕੂਲ ਸਟਾਫ ਨੂੰ ਚੜ੍ਹਦੀ ਕਲਾ 'ਚ ਰੱਖੇ।
ਬਿਲਕੁਲ ਜੀ, ਦੇਖੋ ਸਕੂਲ ਦੇ ਸਟਾਫ ਵੱਲੋਂ ਜਿਹੜੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ, ਉੱਥੇ ਕੁਝ ਪਿੰਡ ਦੇ ਲੋਕ ਵੀ ਬੈਠੇ ਨੇ, ਗੱਲ ਕਰਦੇ ਉਹਨਾਂ ਦੇ ਨਾਲ। ਸ਼ਰਮਾ ਜੀ, ਤੁਹਾਡੇ ਕੋਲ ਆਨੇ ਹੈਗੇ ਆ ਤੇ ਕਿਉਂਕਿ ਕਾਫੀ ਤੁਹਾਡਾ ਰੁਤਬਾ ਹੈਗਾ ਪਿੰਡ ਦੇ ਵਿੱਚ, ਤੇ ਕਿੱਦਾਂ ਲੱਗਦਾ ਤੁਹਾਨੂੰ ਜਦੋਂ ਤੁਹਾਡੀ ਬੱਚੇ ਵੀ ਪੜ੍ਹਦੇ ਤੇ ਬੱਚੀ ਦੇ ਕਲਾਸ ਫੈਲੋ ਹੈਗੀ ਹੈ?
ਬਹੁਤ ਵਧੀਆ ਲੱਗਾ ਜੀ, ਬਹੁਤ ਜ਼ਿਆਦਾ ਵਧੀਆ ਲੱਗਾ, ਕਿਉਂਕਿ ਸ਼ਹੀਦ ਬਾਬਾ ਖੁਸ਼ਹਾਲ ਸਿੰਘ ਦੇ ਇਸ ਪਿੰਡ ਦੇ ਵਿੱਚ ਜਿਸ ਤਰੀਕੇ ਨਾਲ ਵੀ ਇਹ ਜਿਹੜਾ ਸਕੂਲ ਹੈ ਉਹ ਅੱਪ ਹੋ ਰਿਹਾ, ਬਹੁਤ ਖੁਸ਼ੀ ਦੀ ਗੱਲ ਆ। ਪੰਜਾਬ ਦੇ ਵਿੱਚ ਸਾਡਾ ਨਾਂ ਰੋਸ਼ਨ ਕੀਤਾ, ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ, ਸਾਡੇ ਪਰਿਵਾਰ ਦਾ ਨਾਂ ਰੋਸ਼ਨ ਕੀਤਾ, ਸੋ ਬਹੁਤ ਬਿਹਤਰ ਲੱਗਦਾ, ਬਹੁਤ ਵਧੀਆ ਲੱਗਦਾ।
ਪੰਜਾਬ ਸਰਕਾਰ ਵੱਲੋਂ ਵੀ ਬੜੇ ਉਪਰਾਲੇ ਕੀਤੇ ਜਾ ਰਹੇ ਜੀ ਵੀ ਸਿੱਖਿਆ ਦਾ ਮਿਆਰ ਜਿਹੜਾ ਪੰਜਾਬ ਦੇ ਵਿੱਚ ਬਹੁਤ ਉੱਚਾ ਚੱਕਿਆ ਜਾਵੇ ਤੇ ਬੱਚੇ ਜਿਹੜੇ ਇੱਥੇ ਇੱਥੇ ਹੀ ਪੜ੍ਹਾਈ ਕਰਨ, ਨਾ ਕਿ ਵਿਦੇਸ਼ਾਂ 'ਚ ਜਾਣ ਜੀ।
ਜੀ, ਆਪਣੀ ਆਪਣੀ ਸੋਚ ਹੈ, ਵੈਸੇ ਤਾਂ ਇੱਥੇ ਰਹਿਣ ਤਾਂ ਬਹੁਤ ਵਧੀਆ, ਜਿਵੇਂ ਪਲਕ ਦੀ ਸੋਚ ਹੈ ਵੀ ਮੈਂ ਇੱਥੇ ਆਈ ਏ ਐਸ ਵਗੈਰਾ ਅਚੀਵ ਕਰਨਾ ਚਾਹੁੰਦੀ ਹਾਂ। ਬਾਕੀ ਵੱਖਰੀ ਵੱਖਰੀ ਸੋਚ ਆ। ਮੈਂ ਤਾਂ ਚਾਹੁੰਦਾ ਨਹੀਂ ਵੀ ਇੱਥੇ ਤੁਸੀਂ ਨਾ ਪੜ੍ਹ ਕੇ ਬਾਹਰ ਜਾ ਕੇ ਦਿਹਾੜੀਆਂ ਕਰੋ। ਮੈਂ ਤਾਂ ਚਾਹੁੰਦਾ ਵੀ ਇੱਥੇ ਤੁਸੀਂ ਵਧੀਆ ਆਪਣਾ ਕੋਈ ਆਈ ਏ ਐਸ ਵਗੈਰਾ ਜਾਂ ਬੜੇ ਬੜੇ ਆਪਸ਼ਨਾਂ ਬਹੁਤ ਖੁੱਲ੍ਹ ਜਾਂਦੀਆਂ। ਸੋ ਸੋ ਬੈਟਰ ਤਾਂ ਇੱਦਾਂ ਹੀ ਆ ਵੀ ਜੇ ਆਪਾਂ ਆਪਣੇ ਦੇਸ਼ ਨੂੰ ਉੱਚਾ ਕਰਕੇ ਲਈ ਲੈ ਕੇ ਜਾਈਏ।
ਸੋ ਬਿਲਕੁਲ ਜੀ, ਬੜੀ ਅੱਛੀ ਸੋਚ ਹੈਗੀ ਹੈ ਇਸ ਪਿੰਡ ਵਾਸੀਆਂ ਦੀ। ਇਹ ਪਿੰਡ ਵਾਸੀਆਂ ਦਾ ਸੋਚ ਹੈਗੀ ਹੈ ਕਿ ਇਹ ਪਿੰਡ ਵਾਸੀ ਜਿੰਨੇ ਵੀ ਇਹਨਾਂ ਦੇ ਬੱਚੇ ਹੈਗੇ ਨੇ, ਸਾਰੇ ਇੱਥੇ ਪੜ੍ਹ ਲਿਖ ਕੇ ਜਿਹੜਾ ਹੈਗਾ ਉਹ ਇੱਥੇ ਹੀ ਵਧੀਆ ਨੌਕਰੀਆਂ ਕਰਨ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦਾ, ਕਹਿੰਦੇ ਨਾ ਵੀ ਸਾਰਿਆਂ ਨਾਲੋਂ ਸਭ ਤੋਂ ਜ਼ਿਆਦਾ ਜਿਹੜਾ ਲਗਾਵ ਬੱਚਿਆਂ ਦਾ ਹੁੰਦਾ, ਉਹ ਹੁੰਦਾ ਨਾਨੀ ਤੇ ਦੋਹਤੀ ਦਾ। ਨਾਨੀ ਤੇ ਦੋਹਤੀ ਦੇ ਕਿੱਸੇ ਤਾਂ ਆਪਾਂ ਬਹੁਤ ਸੁਣੇ ਹੋਣਗੇ, ਪਰ ਨਾਨੀ ਜੀ ਵੀ ਬੈਠੇ ਹੈਗੇ ਨੇ, ਗੱਲ ਕਰਦੇ ਉਹਨਾਂ ਦੇ ਨਾਲ। ਅਹ ਨਾਨੀ ਜੀ, ਅੱਜ ਬੜੀ ਖੁਸ਼ੀ ਹੋ ਰਹੀ ਹੈ।
ਸਾਨੂੰ ਹਾਂਜੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ।
ਪੋਤੀ ਦੋਹਤੀ ਬੜੀ
ਸਾਡੀ ਦੋਹਤੀ ਵੀ ਫਸਟ ਆਈ ਹੈ ਜ਼ਿਲ੍ਹੇ ਵਿੱਚੋਂ ਅਤੇ ਪੰਜਾਬ 'ਚੋਂ ਤੀਜੇ ਸਥਾਨ 'ਤੇ ਆਈ ਹੈ ਪੰਜਾਬ ਬੋਰਡ ਦੀ ਸਿੱਖਿਆ ਵਿੱਚੋਂ ਜੀ।
ਤੇ ਨਾਨੀ ਨੇ ਕੋਈ ਦਿੱਤਾ ਉਹਨੂੰ ਅੱਜ ਕੋਈ ਸ਼ਗਨ ਸੁਗਨ ਦਿੱਤਾ, ਨਾਮ ਦਿੱਤਾ ਕੁਛ?
ਹਾਂਜੀ, ਸਾਰਾ ਕੁਛ, ਹਾਂਜੀ, ਬਹੁਤ ਕੁਛ।
ਪਿਆਰ ਉਹਨਾਂ ਦਾ
ਕੀ ਕੀ ਦਿੱਤਾ ਅੱਜ ਨਾਨੀ ਕੀ ਦੇ ਰਹੀ ਹੈ?
ਨਾਨੀ ਨੂੰ ਪਿਆਰ ਹੀ ਬਹੁਤ ਹੈ ਜੀ। ਨਾਨੀ ਦਾ ਪਿਆਰ ਹੀ ਬਹੁਤ ਹੁੰਦਾ ਜੀ।
ਨਹੀਂ, ਨਾਨੀ ਨੂੰ ਚਾਹੀਦਾ ਸੀਗਾ ਕੋਈ ਕੜਾ, ਕੋਈ ਮੁੰਦੀ, ਕੋਈ।
ਨਾ ਸਭ ਕੁਛ, ਸਾਰਾ ਕੁਛ ਇਹਨਾਂ ਦਾ ਹੀ ਹੈ ਜੀ।
ਨਾਨਕਿਆਂ ਨੂੰ ਤਾਂ ਬਹੁਤ ਖੁਸ਼ੀਆਂ ਹੋ ਗਈਆਂ, ਤੇ ਫਿਰ ਪਾ ਦਿਓ ਅੱਜ ਕੁੜੀ ਨੂੰ।
ਹਾਂਜੀ, ਨਾਨਕਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ ਸਾਨੂੰ।
ਨਾ ਨਾਨੀ ਜੀ ਵੀ ਆਂਗਣਵਾੜੀ ਵਰਕਰ ਨੇ ਜੀ।
ਕੋਈ ਨਹੀਂ, ਸਾਰਾ ਕੁਛ ਇਹਨਾਂ ਦਾ ਹੀ ਹੈ ਜੀ। ਮੈਂ ਵੀ ਲੱਗੀ ਹੋਈ ਹਾਂ ਜੋਬ 'ਤੇ ਜੀ, ਆਂਗਣਵਾੜੀ ਵਰਕਰ ਹੈ ਜੀ ਭੁੱਚੋ ਕਲਾਂ ਵਿੱਚ।
ਹਾਂਜੀ, ਆਂਗਣਵਾੜੀ ਵਰਕਰ ਨੇ। ਹਾਂਜੀ, ਉਹ ਵੀ ਸੇਵਾ ਕਰ ਰਹੇ ਆ ਜੀ।
ਅੱਛਾ ਜੀ,
ਚਾਲੀ ਸਾਲ ਹੋ ਗਏ ਜੀ ਮੈਨੂੰ ਸਰਵਿਸ ਜੋਬ ਕਰਦੀ ਨੂੰ।
ਆਂਗਣਵਾੜੀ ਵਰਕਰ ਹੈਗੇ ਹੋ ਤੁਸੀਂ, ਤੁਹਾਡੀ ਤੁਹਾਡਾ ਵੀ ਤੁਹਾਡੀ ਜੋਬ ਵੀ ਬੜੀ ਸੇਵਾ ਵਾਲੀ ਜੋਬ ਹੁੰਦੀ ਹੈ।
ਹਾਂਜੀ। ਹਾਂਜੀ ਹਾਂਜੀ, ਬੱਚਿਆਂ ਦੀ ਸੇਵਾ ਹੀ ਕਰਦੇ।
ਬਿਲਕੁਲ ਜੀ, ਨਾਨੀ ਜੀ ਵੀ ਜਿਹੜੇ ਹੈਗੇ ਭੁੱਚੋ ਮੰਡੀ ਦੇ ਵਿੱਚ ਆਂਗਣਵਾੜੀ ਵਰਕਰ ਹੈਗੇ ਨੇ ਔਰ ਸੇਵਾ ਕਰਦੇ ਨੇ। ਚਲੋ ਆਪਾਂ ਹੁਣ ਗੱਲ ਕਰਦੇ ਹੈਗੇ ਆ ਪਲਕ ਦੇ ਨਾਲ। ਪਲਕ, ਅੱਜ ਤੈਨੂੰ ਬੜੀ ਖੁਸ਼ੀ ਦਾ ਦਿਨ ਹੈ ਤੇਰੇ ਵਾਸਤੇ। ਸਾਰਾ ਪਿੰਡ ਇਕੱਠਾ ਹੋਇਆ ਅੱਜ ਚੜਿੱਕ ਦੇ ਵਿੱਚ, ਐਂ ਲੱਗਦਾ ਜਿਵੇਂ ਵਿਆਹ ਹੁੰਦਾ, ਪਰ ਵਿਆਹ ਤਾਂ ਹੈ ਨਹੀਂ, ਪਰ ਖੁਸ਼ੀ ਇਹ ਹੈਗੀ ਹੈ ਵੀ ਤੂੰ ਪੰਜਾਬ ਦੇ ਵਿੱਚ ਅੱਜ ਤੀਜੇ ਨੰਬਰ ਤੇ ਆਪਣਾ ਨਾਮ ਦਰਜ ਕੀਤਾ। ਕਿੱਦਾਂ ਲੱਗ ਰਿਹਾ?
ਬਹੁਤ ਖੁਸ਼ੀ ਹੋ ਰਹੀ ਹੈ ਸਰ, ਬਹੁਤ ਜ਼ਿਆਦਾ।
ਕਿੰਨੀ ਕੁ ਹੋ ਗਈ?
ਹਾਂਜੀ।
ਕਿੰਨੀ ਕੁ ਹੋ ਗਈ? ਕਿੰਨੇ ਕਿਲੋ ਹੋਈ ਖੁਸ਼ੀ?
ਇਨਫਿਨਿਟੀ।
ਬਹੁਤ ਜ਼ਿਆਦਾ ਹੋਈ, ਬਹੁਤ ਜ਼ਿਆਦਾ ਖੁਸ਼ੀ ਹੋਈ।
ਹਾਂਜੀ ਹਾਂਜੀ।
ਤੇ ਹੁਣ ਅੱਗੇ ਫਿਰ ਅੱਠਵੀਂ ਦੇ ਵਿੱਚੋਂ ਤੇਰੇ ਅਹ, ਕਿੰਨੇ ਮਾਰਕਸ ਆਏ ਹੈਗੇ ਨੇ?
ਮੇਰੇ ਫਾਈਵ ਨਾਈਨਟੀ ਸੈਵਨ ਆਇਆ ਆਊਟ ਆਫ ਸਿਕਸ ਹੰਡਰਡ।
ਅੱਛਾ, ਤਿੰਨ ਨੰਬਰ ਘੱਟ ਆ ਗਏ, ਬੜਾ ਅਫਸੋਸ ਹੈ
ਹਾਂਜੀ।
ਸਰ, ਉਹ ਵੀ ਇਹ ਮੇਰੀ ਵਜ੍ਹਾ ਨਾਲ ਕਹਿੰਦੀ ਆ ਘੱਟ ਆ।
ਉਹ ਕਾਹਤੋਂ ਘੱਟ ਆਏ ਜੀ, ਉਹ ਵੀ ਪੁੱਛੋ ਸਾਰੇ ਇਹਨਾਂ ਤੋਂ, ਕਿਉਂ ਘੱਟ ਆਏ?
ਮੰਮੀ ਦੀ ਵਜ੍ਹਾ ਕਰਕੇ।
ਸਾਰੇ ਕਹਿੰਦੇ ਰਹਿੰਦੇ ਸੀ ਨਾ ਪੜ੍ਹ, ਨਾ ਪੜ੍ਹ, ਪਾਗਲ ਹੋ ਜਾਏਗੀ।
ਪਾਗਲ ਹੋ ਜਾਏਗੀ, ਪਰ ਪਾਗਲ ਹੋਈ ਨਹੀਂ ਹੈ, ਨਹੀਂ ਹੋਈ ਨਾਮ।
ਕਹਿੰਦੇ ਨਾ ਪੜ੍ਹ, ਨਾ ਪੜ੍ਹ। ਨਾਮ ਰੋਸ਼ਨ ਕੀਤਾ।
ਬਿਲਕੁਲ ਜੀ, ਬੱਚੇ ਨੂੰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅ, ਬੱਚੇ ਨੂੰ ਖੁਸ਼ੀ ਹੈਗੀ ਹੈ। ਮੈਮ, ਤੁਹਾਡਾ ਚਿਹਰਾ ਵੀ ਬੜਾ ਖੁਸ਼ੀ ਨਜ਼ਰ ਆ ਰਿਹਾ, ਬੇਟੀ ਨੇ ਅੱਜ ਜਿਹੜਾ ਮੁਕਾਮ ਹਾਸਲ ਕੀਤਾ, ਕਿੱਦਾਂ ਲੱਗ ਰਿਹਾ ਤੁਹਾਨੂੰ?
ਹਾਂਜੀ ਹਾਂਜੀ ਸਰ ਸਰ ਬਹੁਤ ਜ਼ਿਆਦਾ ਖੁਸ਼ੀ ਹੈ, ਮੈਂ ਬਿਆਨ ਨਹੀਂ ਕਰ ਸਕਦੀ। ਮੈਂ ਸਕੂਲ ਵਾਲਿਆਂ ਦਾ ਵੀ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਮੇਰੀ ਬੇਟੀ ਨੂੰ ਇੰਨੀ ਮਿਹਨਤ ਕਰਵਾਈ, ਟੀਚਰਸ ਨੇ।
ਕੀ ਸੋਚਿਆ ਸੀ ਬੱਚੀ ਇੱਦਾਂ ਨੰਬਰ ਇਹਨੇ ਲੈ ਕੇ ਜਾਏਗੀ
ਸਰ ਹਾਂਜੀ, ਸੋਚਿਆ ਤਾਂ ਸੀ, ਪਰ ਪੰਜਾਬ ਲੈਵਲ ਦਾ ਨਹੀਂ ਸੀ ਸੋਚਿਆ ਮੈਂ।
ਪੰਜਾਬ ਲੈਵਲ ਦਾ? ਪਰ ਹੁਣ ਬੱਚੀ ਤਾਂ ਇੰਡੀਆ ਲੈਵਲ ਤੇ ਜਾਣ ਦੀ ਗੱਲ ਕਰ ਰਹੀ ਹੈ,
ਹਾਂਜੀ। ਹਾਂਜੀ, ਜ਼ਰੂਰ ਜਾਊਗੀ ਸਰ।
ਕਿਉਂਕਿ ਬੱਚੀ ਬੱਚੀ ਕੀ ਕਿਹਾ ਸੀ ਤੂੰ ਕੀ ਬਣਨਾ?
I A S.
I A S.
I S ਬਣਨਾ ਹੈ, ਤਾਂ ਕਹਿੰਦੀ ਮੈਂ I S ਬਣਨਾ।
ਹਾਂਜੀ, ਸ਼ੁਰੂ ਤੋਂ ਹੀ ਸਰ ਇਹਦੀ ਇਹੀ ਇੰਟਰਸਟ ਆ।
ਬਿਲਕੁਲ ਜੀ, ਹੁਣ ਤੁਸੀਂ ਗ- ਦੇਖਿਆ ਕਿਸ ਤਰੀਕੇ ਦੇ ਨਾਲ ਬੱਚੀ ਦੀ ਜਿਹੜੀ ਖਾਹਿਸ਼ ਹੈਗੀ I S ਬਣਨ ਦੀ। ਹੁਣ ਸਭ ਤੋਂ ਆਪਾਂ ਗੱਲ ਕਰਦੇ ਹਾਂ ਸਿੰਗਲਾ ਸਾਹਿਬ ਨਾਲ। ਸਿੰਗਲਾ ਸਾਹਿਬ, ਤੁਹਾਡੀਆਂ ਅੱਖਾਂ ਬੜੀਆਂ ਭਰੀਆਂ ਹੋਈਆਂ ਨੇ, ਕੀ ਕਾਰਨ ਹੈ?
ਇਹ ਸਰ ਖੁਸ਼ੀ ਦੇ ਹੰਝੂ ਆ ਵੀ ਪਿਓ ਧੀ ਦਾ ਰਿਸ਼ਤਾ ਹੀ ਇਹੋ ਜਿਹਾ ਹੁੰਦਾ, ਜਦੋਂ ਆਪਾਂ ਕੁੜੀ ਨੂੰ ਡੋਲੀ ਤੋਰਦੇ ਉਦੋਂ ਵੀ ਪਿਓ ਰੋਂਦਾ, ਜਦੋਂ ਕੋਈ ਖੁਸ਼ੀ ਦਿੰਦੀ ਹੈ ਧੀ ਉਦੋਂ ਵੀ ਪਿਓ ਰੋਂਦਾ ਜੀ।
ਪਰ ਕਿਹਾ ਜਾਂਦਾ ਨਾ ਜੀ, ਧੀ ਜੰਮੀ ਤੇ ਦੋ ਕੁਲਾਂ ਨੂੰ ਤਾਰਦੀ ਹੈ।
ਮੇਰੇ ਖਿਆਲ 'ਚ ਅੱਜ ਕੱਲ੍ਹ ਜਿੰਨੇ ਧੀਆਂ ਸੇਵਾ ਕਰਦੀਆਂ ਮਾਂ ਪਿਓ ਦੀਆਂ, ਉਨਾ ਪੁੱਤ ਨਹੀਂ ਕਰਦੇ ਜੀ।
ਮੈਂ ਤਾਂ ਇਹੀ ਕਹਿੰਦਾ ਸਮਾਜ ਨੂੰ, ਧੀਆਂ ਨੂੰ ਕੁੱਖ 'ਚ ਨਾ ਮਾਰੋ, ਇਹ ਪੁੱਤਾਂ ਤੋਂ ਵੱਧ ਪਿਆਰ ਕਰਦੇ ਆ ਜੀ। ਬਾਕੀ ਸਾਡਾ ਜਿਹੜਾ ਸ਼ਹੀਦ ਬਾਬਾ ਸਕੂਲ ਦਾ ਸਟਾਫ ਆ, ਉਹ ਵਧਾਈ ਦਾ ਹੱਕਦਾਰ ਆ ਜੀ। ਸਟਾਫ ਬਹੁਤ ਵਧੀਆ, ਮਿਹਨਤੀ ਸਟਾਫ ਜੀ। ਬਾਕੀ ਇੱਥੇ ਬੱਚਿਆਂ ਦੀ ਕੇਅਰ ਵੀ ਬਹੁਤ ਵਧੀਆ ਹੁੰਦੀ ਹੈ ਜੀ। ਸਾਡਾ ਪਿੰਡ ਹੀ ਪੰਜ ਪੀਰੀ ਪਿੰਡ ਆ ਜੀ। ਸਾਡੇ ਪਿੰਡ ਨੂੰ ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਾਡੇ ਬੱਚੇ ਨੇ ਟੋਪ ਕੀਤਾ ਅਤੇ ਅਸੀਂ ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ ਜੀ।
ਅ, ਬਿਲਕੁਲ ਜੀ, ਸਾਰੇ ਪਿੰਡ ਵੱਲੋਂ ਜਿਹੜੀ ਖੁਸ਼ੀ ਜਿਹੜੀ ਮਨਾਈ ਜਾਂਦੀ ਹੈ। ਅ, ਪਲਕ ਦੀ ਕਲਾਸ ਫੈਲੋ ਬੈਠੀ ਸਾਡੇ ਨਾਲ ਔਰ ਬੈਸਟ ਫਰੈਂਡ ਵੀ ਹੈਗੀ ਹੈ। ਤੇ ਬੈਸਟ ਫਰੈਂਡ, ਬੇਟਾ, ਕੀ ਨਾਂ ਤੇਰਾ?
ਗੁੰਤਾਜ।
ਤੇ ਤੁਸੀਂ ਕਿਹੜੀ ਅੱਠਵੀਂ 'ਚ ਤੁਸੀਂ ਪੜ੍ਹਦੇ ਹੋ, ਠੀਕ ਹੈ? ਤੁਹਾਡੇ ਵੀ ਕਿਹੜੇ ਮਾਰਕਸ ਆਏ ਤੁਹਾਡੇ?
ਮੇਰੇ ਪੰਜ ਸੌ ਛਿਹੱਤਰ।
ਪੰਜ ਸੌ ਛਿਹੱਤਰ। ਚਲੋ ਅਗਲੀ ਵਾਰੀ ਜ਼ਿਆਦਾ ਆਉਣਗੇ, ਹਨਾ?
ਹਾਂਜੀ।
ਤੇ ਕਿੱਦਾਂ ਲੱਗਿਆ ਜਦੋਂ ਪਲਕ ਦੀ ਨੂੰ ਤੀਜਾ ਸਥਾਨ ਮਿਲਿਆ ਪੰਜਾਬ ਦੇ ਵਿੱਚ?
ਬਹੁਤ ਜ਼ਿਆਦਾ ਖੁਸ਼ੀ ਹੋਈ। ਮੇਰੀ ਬਚਪਨ ਦੀ ਫਰੈਂਡ ਆਏ, ਬੈਸਟ ਫਰੈਂਡ ਬਣ ਚੁੱਕੀ ਹੈ, ਸਾਡਾ ਦਿਲ ਦਾ ਰਿਸ਼ਤਾ ਹੋ ਗਿਆ ਹੈ ਹੁਣ। ਅਤੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜਦੋਂ ਇਹਨੇ ਇੰਨਾ ਵਧੀਆ ਸਥਾਨ ਹਾਸਿਲ ਕੀਤਾ।
ਦਿਲ ਦਾ ਰਿਸ਼ਤਾ ਹੋ ਗਿਆ।
ਮੈਂ ਬਹੁਤ ਜ਼ਿਆਦਾ ਇਮੋਸ਼ਨਲ ਹਾਂ, ਮੇਰੇ ਕੋਲ ਕੋਈ ਵਰਡਸ ਨਹੀਂ ਨੇ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ।
ਅੱਛਾ, ਹੁਣ ਇਹਨੇ ਤਾਂ ਆਈਏਐਸ ਬਣਨਾ, ਤੂੰ ਕੀ ਸੋਚਿਆ?
ਹਜੇ ਕੋਈ ਪਲਾਨ ਨਹੀਂ।
ਹਲੇ ਕੋਈ ਪਲਾਨ ਨਹੀਂ। ਵੈਰੀ ਗੁੱਡ, ਬਹੁਤ ਵਧੀਆ ਗੱਲ ਕੀਤੀ ਹੈ। ਹਲੇ ਕੋਈ ਪਲਾਨ ਨਹੀਂ ਹੈ ਕਿਉਂਕਿ ਹਲੇ ਅੱਗੇ ਬਹੁਤ ਮੰਜ਼ਲਾਂ ਅ, ਪਾਰ ਕਰਨੀਆਂ ਨੇ। ਸੋ ਅਸੀਂ ਵੀ ਆਪਣੇ ਚੈਨਲ ਰਾਹੀਂ ਜਿਹੜਾ ਹੈਗਾ ਪਲਕ ਤੇ ਪਲਕ ਦੇ ਪਰਿਵਾਰ ਨੂੰ ਇਸ ਮੁਕਾਮ ਨੂੰ ਹਾਸਲ ਕਰਨ ਵਾਸਤੇ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ।